ਵਰਲਡ ਚੈਂਪੀਅਨ ਹੋਇਆ ਸੀ, ਨਾਲ ਏਸ਼ੀਆ ਹੋਇਆ ਸੀ। ਏਸ਼ੀਆ 'ਚ ਵੀ ਮੈਂ ਗੋਲਡ ਮੈਡਲ ਆਇਆ ਤੇ ਵਰਲਡ 'ਚ ਵੀ ਮੈਂ ਗੋਲਡ ਮੈਡਲ ਆਇਆ।
ਤੇ ਸਰਕਾਰ ਵੱਲੋਂ ਤੁਹਾਨੂੰ ਕੋਈ
ਸਰਕਾਰ ਵੱਲੋਂ ਕੁਛ ਨਹੀਂ, ਹਲੇ ਰਾਤੀ ਆਇਆ ਬਾਈ, 7 ਵਜੇ ਪਹੁੰਚਾ ਹਲੇ।
ਇਹ ਕਦੋਂ ਸੀਗੀ ਤੁਹਾਡੀ ਇਹਦੀ?
ਇਸ ਤੇ 28 29 ਦਾ ਸੀਗਾ, 28 ਨੂੰ ਏਸ਼ੀਆ ਦਾ ਸੀ, 29 ਨੂੰ ਵਰਲਡ ਦਾ ਸੀ।
ਤੇ ਕੀ ਕਹੋਗੇ ਯੰਗ ਨੂੰ ਜਿਹੜੇ ਕਿ ਅੱਜ ਕੱਲ੍ਹ ਜਿਹੜੇ ਨਸ਼ੇ ਨੂੰ?
ਜੰਗ ਨੂੰ ਇਹ ਯੂਥ ਨੂੰ ਇਹ ਕਵਾਂਗੇ ਜੀ ਵੀ ਤੁਸੀਂ ਨਸ਼ੇ ਛੱਡ ਕੇ ਗੇਮਾਂ ਵੱਲ ਧਿਆਨ ਦਿਓ, ਖੇਡਾਂ ਵੱਲ ਧਿਆਨ ਦਿਓ, ਜਿਮ ਜੁਮ ਜੁਆਇਨ ਕਰੋ, ਗਰਾਊਂਡ ਜਾਓ, ਕੋਈ ਵੀ ਗੇਮ ਕਰੋ, ਕਰੋ ਜ਼ਰੂਰ, ਕੋਈ ਹੈਲਥ ਵੱਲ ਧਿਆਨ ਦਿਓ ਆਪਣੇ ਆਪ।
ਤੇ hoshiarpur ਦੇ ਬੱਚਿਆਂ ਨੂੰ ਕੀ ਕਹੋਗੇ ਜਿਹੜੇ ਬੱਚੇ ਜੀ ਇੱਥੇ hoshiarpur ਤੋਂ ਵੀ?
ਵੀ ਮੈਂ ਜੇ 50 ਪਲੱਸ 53 ਸਾਲ 'ਚ ਮੈਂ ਜਿੱਤ ਕੇ ਆਇਆ ਤਾਂ ਬੱਚਿਆਂ ਨੂੰ ਵੀ ਚਾਹੀਦਾ ਵੀ ਜੇ ਮੈਂ 53 ਸਾਲ 'ਚ ਇੰਨਾ ਕੁਛ ਕਰਕੇ ਜਾ ਸਕਦਾ ਤਾਂ ਤੁਸੀਂ ਕਿਉਂ ਨਹੀਂ ਕਰ ਸਕਦੇ? 18, 19, 20 ਸਾਲ, 25 ਸਾਲ ਦੇ ਕਿਉਂ ਨਹੀਂ ਗੇਮ ਕਰ ਸਕਦੇ?
ਕਦੋਂ ਤੋਂ ਤੁਹਾਨੂੰ ਇਹ ਮੋਟਿਵ ਹੈ ਗੇਮ ਦੀ ਸ਼ੌਂਕ?
ਮੈਨੂੰ ਸ਼ੁਰੂ ਤੋਂ ਸ਼ੌਂਕ ਹੈ ਸਰ, ਮੈਨੂੰ ਆਪਣੇ 18 20 ਸਾਲ ਤੋਂ, 18 ਸਾਲ ਦਾ ਜਦੋਂ ਮੈਂ ਇਹ ਸ਼ੁਰੂ।
Body building ਦੀ ਚੈਂਪੀਅਨਸ਼ਿਪ ਜਿਹੜੀ ਆ ਏਸ਼ੀਆ ਲੈਵਲ ਦੀ ਕਰਵਾਈ ਗਈ ਆ, ਉਹਦੇ ਵਿੱਚ ਵਰਲਡ ਜੋ ਕੰਪੀਟੀਸ਼ਨ ਵਰਲਡ ਲੈਵਲ ਤੇ ਕਰਾਇਆ ਗਿਆ, ਉਹਦੇ ਵਿੱਚ ਗੋਲਡ ਮੈਡਲ ਜਿੱਤ ਕੇ ਜਿਹੜਾ ਅੱਜ ਇਹ hoshiarpur ਦੇ ਵਿੱਚ ਪਹੁੰਚੇ ਆ। ਸੋ ਬੜੀ ਮਾਣ ਦੀ ਗੱਲ ਆ, hoshiarpur ਪੰਜਾਬ ਔਰ ਪੂਰੇ ਦੇਸ਼ ਦਾ ਜਿਹੜਾ ਇਹਨਾਂ ਨੇ ਨਾਮ ਜਿਹੜਾ ਥਾਈਲੈਂਡ ਦੇ ਵਿੱਚ ਜਾ ਕੇ ਰੋਸ਼ਨ ਕੀਤਾ। ਸੋ ਬਹੁਤ ਵੱਡੀ ਗੱਲ ਆ। ਸੋ ਸਾਡੇ ਯੂਥ ਨੂੰ ਅੱਜ ਇਹਨਾਂ ਦੇ ਕੋਲੋਂ ਪ੍ਰੇਰਣਾ ਲੈਣ ਦੀ ਲੋੜ ਆ, ਕਿਉਂਕਿ ਜਿਹੜਾ ਯੂਥ ਅੱਜ ਸਮਾਜ ਦੀ ਮੇਨ ਜਿਹੜੀ ਆ ਲੀਹ ਆ, ਉੱਥੋਂ ਭਟਕਿਆ ਪਿਆ ਨਸ਼ੇ ਦੇ ਕਾਰਨ ਜਾਂ ਹੋਰ ਜਿਹੜੀਆਂ ਮਾੜੀਆਂ ਚੀਜ਼ਾਂ ਉਹਦੇ ਕਾਰਨ। ਸੋ ਇਦਾਂ ਦੇ ਸਾਡੇ ਵੱਡੇ ਭਰਾ ਹੈਗੇ, ਇਹਨਾਂ ਕੋਲ ਸੇਧ ਲੈਣੀ ਚਾਹੀਦੀ ਆ। ਸੇਧ ਲੈ ਕੇ ਇਦਾਂ ਦਾ ਵਧੀਆ ਕੰਮ ਕਰਕੇ ਆਪਣੇ ਪਰਿਵਾਰ ਦਾ, ਆਪਣੇ ਸਮਾਜ ਦਾ, ਆਪਣੇ ਜ਼ਿਲ੍ਹੇ ਦਾ, ਇਲਾਕੇ ਦਾ ਨਾਂ ਰੋਸ਼ਨ ਕਰਕੇ ਜਿਹੜਾ ਉਹ ਆਪਣਾ ਜਿਹੜਾ ਵਧੀਆ ਨਾਮ ਕਰਨਾ ਚਾਹੀਦਾ।